ਹੁੰਦੀਆਂ ਹਨ।
ਇਹ ਸਤਿਗੁਰ ਨਵ ਧਨ ਮਗ ਚਾਹੇ, ਜਗਤ ਰੀਤ ਮਹਿ ਨਹਿਨ ਉਮਾਹੇ।
ਦਸਵੇਂ ਪਾਤਸ਼ਾਹ ਹੁਣ ਪੁਰਾਣੀ ਰੀਤ ਨੂੰ ਮੁਕਾਉਣਾ ਚਾਹੁੰਦੇ ਆ। ਦਸਵੇਂ ਪਾਤਸ਼ਾਹ ਚਾਹੁੰਦੇ ਆ ਵੀ ਇਹ ਜਿਹੜੀ ਰੀਤ ਪੁਰਾਣੀ ਚੱਲੀ ਆਉਂਦੀ ਹੈ ਨਾ, ਮੈਂ ਇਹਨਾਂ ਮਾਰਗਾਂ ਤੇ, ਇਹਨਾਂ ਰਸਤਿਆਂ ਤੇ ਨਹੀਂ ਤੁਰਨਾ। ਨਵਾਂ ਪੰਥ, ਨਵਾਂ ਮਾਰਗ, ਨਵਾਂ ਰਸਤਾ ਸਤਿਗੁਰ ਦੱਸਣਾ ਚਾਹੁੰਦੇ ਨੇ ਦੁਨੀਆ ਨੂੰ। ਇਹ ਇਹਨਾਂ ਦੇ ਮਨ ਦੀ ਖਾਹਿਸ਼ ਹੈ।
ਸੰਗਤ ਪਟਨੇ ਬਸੇ ਮਹਾਨੀ, ਸਭਹਿਨ ਕੇ ਮਨ ਕੀ ਗੁਰ ਜਾਨੀ।
ਬੜੀ ਸੰਗਤ ਵਸਦੀ ਏ ਪਟਨੇ ਸ਼ਹਿਰ ਦੇ ਵਿੱਚ, ਤੇ ਗੁਰੂ ਜਿਹੜਾ ਉਹ ਅੰਤਰਜਾਮੀ ਹੈ, ਸਾਰਿਆਂ ਦੇ ਮਨ ਦੀ ਜਾਣਨ ਵਾਲਾ ਦਸਵਾਂ ਪਾਤਸ਼ਾਹ। ਗੁਰੂ ਗੁਰਮੁਖੋ, ਗੁਰੂ ਦਾ ਕੋਈ ਉਮਰ ਨਾਲ ਸੰਬੰਧ ਨਹੀਂ ਹੁੰਦਾ। ਅੱਠਵੇਂ ਪਾਤਸ਼ਾਹ ਦੇਖੋ ਕਿੰਨੀ ਕੁ ਉਮਰ ਹੈ, 5 ਸਾਲ ਦੀ ਉਮਰ ਸੀ। ਪਰ ਉਹ ਜਿਹੜੀ ਜੋਤ ਆ ਨਾ ਗੁਰਮੁਖੋ, ਜੋਤ ਜਿਹੜੀ ਅਕਾਲ ਪੁਰਖ ਦੀ ਜੋਤ, ਭੱਟ ਸਾਹਿਬਾਨ ਲਿਖਦੇ ਸਨ ਕਿ ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ, ਆਪ ਰੱਬ ਨੇ ਛਤਰ ਏ ਗੁਰੂ ਨਾਨਕ।